ਨਾਮ ਕੀ ਜੀ ਆਪਣਾ?
ਨਾਮ ਮੇਰਾ ਗੁਰਸੇਵਕ।
ਤੇ ਕਿੰਨੇ ਦਿਨ ਹੋ ਗਏ ਤੁਰੇ ਨੂੰ ਤੁਹਾਨੂੰ ਤਰਨ ਤਾਰਨ ਤੋਂ?
ਤੇਰਾਂ ਦਿਨ ਹੋ ਗਏ।
ਤਰਨ ਤਾਰਨ ਤੋਂ ਆਏ ਜੇ? ਨਹੀਂ, ਤਰਨ ਤਾਰਨ ਤੋਂ ਤੁਰਿਆ ਤੇਰਾਂ ਦਿਨ ਹੋ ਗਏ ਆ?
ਹਾਂ, ਇਸ ਜਾਣੀ ਕਿ ਮੱਥਾ ਮੁੱਥਾ ਟੇਕ ਕੇ ਹੁਣ ਵਾਪਸ ਜਾ ਰਿਹਾ।
ਅੱਛਾ, ਤੇ ਕਿੰਨਵਾਂ ਦਿਨ ਹੈ ਅੱਜ?
ਅੱਜ ਤੇਰਵਾਂ ਦਿਨ।
ਅੱਛਾ, ਤੇਰਵਾਂ ਦਿਨ। ਤੇਰਾਂ ਦਿਨਾਂ ਚ ਚੱਲ ਚੱਲੇ ਵਾਪਸ ਹਨਾ?
ਹਾਂ, ਵਾਪਸ।
ਤੇ ਪਿੰਡ ਪਹੁੰਚਦਾ ਕਿੰਨੇ ਦਿਨ ਹੋਏ ਨੇ?
ਹੋਰ ਲੱਗਣਗੇ ਛੇ ਸੱਤ ਦਿਨ।
ਤੇ ਖਲੋਂਦੇ ਕਿੱਥੇ ਰਾਜ?
ਜਿੱਥੇ ਜਗ੍ਹਾ ਮਿਲ ਜੇ ਗੁਰਦੁਆਰੇ ਜਾਂ ਕਿਤੇ ਜਗ੍ਹਾ।
ਜਿੱਥੇ ਜਗ੍ਹਾ ਮਿਲ ਜੇ ਉੱਥੇ ਹੀ।
ਹਾਂ, ਜਾਂ ਗੁਰਦੁਆਰੇ।
ਲੋ ਜੀ, ਆ ਵੀਰ ਜੀ ਵੇਖ ਸਕਦੇ ਤੁਸੀਂ ਸਾਇਕਲ ਤੇ ਤੁਰੇ ਜੇ ਪੰਜਾਬ ਦੇ ਵਿੱਚੋਂ ਤਰਨ ਤਾਰਨ ਸ਼ਹਿਰ ਤੋਂ, ਤੇ ਇਹਨਾਂ ਨੂੰ ਤੇਰਾਂ ਦਿਨ ਹੋ ਗਏ ਅੱਜ ਯਾਤਰਾ ਕਰਕੇ ਤੇ ਵਾਪਸ ਚੱਲੇ ਜੇ ਆਪਣੀ ਹੁਣ। ਤੇ ਹੋਰ ਵੀ ਜੀ ਰਾਹ 'ਚ ਕੋਈ ਦਿੱਕਤ ਨਹੀਂ ਆਈ ਕੋਈ?
ਨਹੀਂ, ਕੋਈ ਨਹੀਂ, ਬਸ ਵਾਹਿਗੁਰੂ ਦੀ ਕਿਰਪਾ ਹੈ।
ਗੁਰਦੁਆਰੇ ਜਗ੍ਹਾ ਜੁਗਾ ਮਿਲਦੀ ਰਹੀ ਗੁਰਦੁਆਰੇ ਵਗੈਰਾ ਵਿੱਚ?
ਵਧੀਆ ਵਧੀਆ, ਠੀਕ ਠਾਕ।
ਰੋਟੀ ਪਾਣੀ ਵਧੀਆ ਮਿਲਦਾ ਰਿਹਾ?
ਐ ਬਸ ਵਾ ਗੁਰੂ ਦੀ ਕਿਰਪਾ ਬਹੁਤ ਵਧੀਆ ਰਹੀ ਯਾਤਰਾ।
ਮੱਥਾ ਟੇਕਿਆ ਗਿਆ ਵਧੀਆ?
ਬਹੁਤ ਵਧੀਆ।
ਤੇ ਗੱਡੀ 'ਚ ਕੋਈ ਤੰਗੀ ਤੇ ਨਹੀਂ ਆਈ ਆਪਣੀ 'ਚ?
ਨਾ ਨਾ, ਕੋਈ ਤੰਗੀ ਨਹੀਂ, ਬਹੁਤ ਵਧੀਆ ਯਾਤਰਾ।
ਚੱਲਦੀ ਰਹੀ, ਵਧੀਆ ਚੱਲਦੀ ਰਹੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ, ਠੀਕ ਠਾਕ।
ਠੀਕ ਆ। ਤੇ ਉੱਪਰ ਗਏ ਹੇਮਕੁੰਟ ਸਾਹਿਬ, ਹੋਰ ਕਿਤੇ ਗਏ ਮੱਥਾ ਟੇਕਣਗੇ?
ਨਹੀਂ, ਹੇਮਕੁੰਟ ਆਖਿਆ ਚੱਲਿਆ।
ਅੱਛਾ, ਹੇਮਕੁੰਟ ਸਾਹਿਬ ਕੱਲਾ ਆਖਿਆ।
ਹਾਂ, ਕੱਲਾ ਹੇਮਕੁੰਟ ਹੀ।
ਅੱਛਾ, ਤੇ ਘਰਦਿਆਂ ਨੇ ਆਉਣ ਦਿੱਤਾ ਸਾਇਕਲ ਤੇ ਕੱਲਿਆਂ ਨੂੰ?
ਹਾਂ, ਕੋਈ ਗੱਲ ਨਹੀਂ, ਮਾਰੇ ਜਾਓ, ਗੁਰੂ ਘਰ ਤੋਂ ਨਹੀਂ ਡੱਕਦੇ।
ਅੱਛਾ, ਠੀਕ ਆ।
ਓਦਾਂ ਆਪਾਂ ਕਿਹੜਾ ਕੋਈ ਗਲਤ ਕੰਮ ਆ, ਗੁਰੂ ਘਰ ਜਾਣਾ।
ਆਹੋ, ਤੇ ਗੁਰੂ ਘਰ ਹੀ ਜਾਣਾ ਵਾ ਉਹਨਾਂ ਨੇ ਕਿਹੜਾ ਕੋਈ। ਚਲੋ ਵੈਸੇ ਕਈ ਡੱਕਦੇ ਨਾ ਵੀ ਸਾਇਕਲ ਤੇ ਚੱਲੇ ਆਣਾ ਤੇ ਕਿਸੇ ਨਾਲ ਚੱਲ ਜਾਓ, ਬੱਸੇ ਚੱਲ ਜਾਓ ਹਨਾ, ਜਾਂ ਹੋਰ ਕਿਤੇ ਜਾਣਾ ਚੱਲ ਜਾਓ।
ਜੇ ਪਾਸੇ। ਹਾਂ ਹਾਂ, ਹਾਂਜੀ ਹਾਂਜੀ, ਬਾਬਾ ਜੀ ਮਾਰੇ ਕੋਈ ਨਹੀਂ, ਜੇ ਤੇਰੇ ਮਨ 'ਚ ਸ਼ਰਧਾ ਤਾਂ ਚੱਲ ਜਾ, ਕੋਈ ਗੱਲ ਹੀ ਨਹੀਂ।
ਠੀਕ ਆ। ਅੱਛਾ, ਜਾਣਾ ਜੀ। ਲੋਕੀ ਤੇ ਗੱਡੀਆਂ ਤੇ ਨਹੀਂ ਆਉਂਦੇ, ਤੁਸੀਂ ਤੇ ਫੇਰ ਵੀ ਸਾਇਕਲ ਤੇ ਆ ਗਏ ਜੇ।
ਬਹੁਤ ਬਸ ਉਹ ਬਾਬਾ ਬੈਠਾ ਵਾ, ਸਾਥ ਉਹਦਾ ਹੀ ਆ ਬਾਕੀ।
ਇਹ ਆਹੋ, ਉਹਦੇ ਉਹ ਤੇ ਮਾਲਕ ਨੇ ਲੈ ਕੇ ਆਉਣਾ ਵਾ, ਲੈ ਕੇ ਤੇ ਉਸ ਮਾਲਕ ਨੇ ਹੀ ਆਉਣਾ ਵਾ।
ਹਾਂਜੀ ਹਾਂਜੀ, ਬੰਦਾ ਕੌਣ ਹੁੰਦਾ ਹੈ, ਸਾਥ ਤੇ ਉਹ ਵਾਹਿਗੁਰੂ ਦਾ ਚਾਹੀਦਾ।
ਹੂੰ, ਨਹੀਂ ਯਾਰ, ਉਹ ਸਾਥ ਤੇ ਵਾਹਿਗੁਰੂ ਦਾ ਚਾਹੀਦਾ, ਉਹ ਤੋਂ ਬਿਨਾਂ ਨਹੀਂ ਕੋਈ ਆ ਸਕਦਾ, ਉਹ ਤੋਂ ਬਿਨਾਂ ਤੇ ਗੱਡੀ ਤੇ ਵੀ ਨਹੀਂ ਕੋਈ ਆ ਸਕਦਾ।
ਨਾ ਨਾ, ਸਹੀ ਗੱਲ ਹੈ ਜੀ, ਬਿਲਕੁਲ ਨਹੀਂ।
ਲੋ ਜੀ, ਵੀਰ ਦੀ ਸ਼ਰਧਾ ਵੇਖੋ, ਪੰਜਾਬ ਦੇ ਵਿੱਚੋਂ ਤਰਨ ਤਾਰਨ ਸ਼ਹਿਰ ਤੋਂ ਹੀ ਵੀਰ ਸਾਇਕਲ ਤੇ ਹੀ ਆ ਗਿਆ ਵਾ। ਤੇਰਾਂ ਦਿਨ ਹੋ ਗਏ ਵੀਰ ਨੂੰ ਮੱਥਾ ਟੇਕ ਕੇ ਹੁਣ ਵਾਪਸ ਚੱਲਿਆ, ਸਾਡੇ ਨਾਲ ਹੀ ਵਾਪਸ ਚੱਲਿਆ। ਸਾਡਾ ਵੀਰ ਜੀ ਅੰਮ੍ਰਿਤਸਰ, ਸਾਡਾ ਵੀ ਲਾਗੇ ਤੁਹਾਡੇ ਇਲਾਕਾ ਨਾਲ ਹੀ, ਸਾਡਾ ਅੰਮ੍ਰਿਤਸਰ ਆ, ਨਾਲ ਹੀ ਤੁਹਾਡਾ ਤਰਨ ਤਾਰਨ ਲਾਗੇ ਆ ਆਪਣਾ।
ਠੀਕ ਹੈ ਜੀ ਜੀ। ਹਾਂਜੀ, ਆਪਣਾ ਪੱਟੀ ਪਿੰਡ ਹੈ ਤਰਨ ਤਾਰਨ ਲਾਗੇ ਖਾਸ।
ਅੱਛਾ, ਪੱਟੀ ਪਿੰਡ ਆ, ਠੀਕ ਆ।
ਹਾਂਜੀ, ਤਰਨ ਤਾਰਨ ਆਪਣਾ ਜ਼ਿਲ੍ਹਾ।
ਲੋ ਲੋ ਜੀ, ਵੀਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਵੀਰ ਦੀ ਇੰਨੀ ਹਿੰਮਤ ਆ ਕਿ ਵੀਰ ਸਾਇਕਲ ਤੇ ਆ ਗਿਆ ਤਰਨ ਤਾਰਨ ਸ਼ਹਿਰ ਤੋਂ, ਤੇ ਫਿਰ ਵੀ ਵੀਰ ਦੀ ਬਹੁਤ ਜ਼ਿਆਦਾ ਹਿੰਮਤ ਆ। ਉਹ ਠੀਕ ਆ ਵੀਰ ਜੀ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਠੀਕ ਹੈ ਜੀ, ਬਸ ਬਸ ਵਾਹਿਗੁਰੂ ਦੀ ਕਿਰਪਾ ਹੈ ਜੀ।
ਹੋਰ ਕੋਈ ਸੇਵਾ ਪਾਣੀ? ਚਲੋ ਠੀਕ ਆ। ਲੋ ਜੀ, ਵੀਰ ਨੇ ਜਿਹੜੀ ਆਪਣੀ ਯਾਤਰਾ ਵਾ ਉਹ ਕਰ ਲਈ ਹੁਣ ਪੂਰੀ। ਹੁਣ ਇੱਥੋਂ ਵੀ ਰਹਿ ਗਿਆ ਕੋਈ ਸਾਢੇ ਕੁ ਪੰਜ ਸੌ ਕਿਲੋਮੀਟਰ ਰਹਿ ਗਿਆ ਜੇ ਪੰਜਾਬ ਜਾਣਾ ਵਾ ਤਰਨ ਤਾਰਨ।
ਹਾਂਜੀ ਹਾਂਜੀ, ਬਸ ਕੋਈ ਨਹੀਂ, ਉਹ ਵਾਹਿਗੁਰੂ ਨਾਲ ਹੈ।
ਆਹੋ, ਤੇ ਹੈਗਾ ਸਾਢੇ ਪੰਜ ਸੌ ਕਿਲੋਮੀਟਰ ਪਿਆ ਤੇ ਵੀਰ ਇੱਥੋਂ ਹੁਣ ਚੱਲਿਆ ਵਾ, ਤੇ ਕੋਈ ਨੀ ਸਫ਼ਰ ਏਦਾਂ।
ਚਲੋ ਠੀਕ ਹੈ ਵੀਰ ਜੀ।
ਓਕੇ ਸਾਹਿਬ ਜੀ, ਚਲੋ ਹੁਣ ਚੱਲ ਗਿਆ ਤੇ ਵੀਰ, ਤੇ ਹੁਣ ਆਪਾਂ ਵੀ ਚੱਲੇ ਆ ਆਪਣੀ ਗੱਡੀ ਦੇ ਵਿੱਚ ਬਹਿ ਕੇ। ਤੇ ਇੱਧਰ ਪਹਾੜੀ ਇਲਾਕਾ ਵੇਖੋ ਤੁਸੀਂ ਸਾਰਾ, ਚੈੱਕ ਕਰੋ ਬਾਹਰ ਦਾ ਵਿਊ। ਤੇ ਵੀਰ ਦੀ ਇੰਨੀ ਹਿੰਮਤ ਹੈ ਕਿ ਵੀਰ ਇਕੱਲਾ ਹੀ ਸਾਇਕਲ ਤੇ ਆਇਆ ਤਰਨ ਤਾਰਨ ਸ਼ਹਿਰ ਦੇ ਵਿੱਚੋਂ, ਤੇ ਉਹ ਜਾਂਦਾ ਹੁਣ ਵੀਰ ਸਾਇਕਲ ਤੇ ਆਇਆ ਤਰਨ ਤਾਰਨ ਦੇ ਵਿੱਚੋਂ, ਤੇਰਾਂ ਦਿਨਾਂ ਦੇ ਵਿੱਚ ਇਹਨੇ ਆਪਣਾ ਸਫ਼ਰ ਪੂਰਾ ਕਰ ਲਿਆ ਵਾ। ਤੇ ਇਹੋ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਗਾਂਹ ਲੋਕਾਂ ਨੂੰ ਜਿਹੜੀ ਹਿੰਮਤ ਮਿਲੇ। ਹੁਣ ਆਪਾਂ ਗੱਡੀ ਤੇ ਆਏ ਤੇ ਸਾਡੇ ਗੱਡੀ ਤੇ ਵੀ ਜਿਹੜਾ ਸਫ਼ਰ ਹੈ ਬੜੇ ਬੜੇ ਦਿਨ ਟਾਈਮ ਨਾਲ ਨਾ ਕਿ ਸਫ਼ਰ ਕੰਪਲੀਟ ਹੋਇਆ ਵਾ, ਪਰ ਵੀਰ ਆ ਫੇਰ ਵੀ ਆ ਗਿਆ ਉਹ ਸਾਇਕਲ ਤੇ। ਓਕੇ ਜੀ, ਮਿਲਦੇ ਨਵੇਂ ਵੀਡੀਓ ਨਾਲ। Thank you ਜੀ, ਬਾਏ ਬਾਏ।